ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਡਾਕਟਰ RamSinghDHILLON। ਤੇ ਪੰਚਾਇਤ ਚੋਣਾਂ ਆ ਗਈਆਂ ਨੇ, ਬੜੀਆਂ ਸਰਗਰਮੀਆਂ ਪੂਰੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਤੇ ਇਹਨਾਂ ਚੋਣਾਂ ਦੇ ਵਿੱਚ ਔਰਤਾਂ ਦੀ ਭਾਗੀਦਾਰੀ ਹੈ, ਜੋ ਹਿੱਸੇਦਾਰੀ ਹੈ, ਤੇ ਉਹ ਵੀ ਬੜੀ ਤੇਜ਼ੀ ਨਾਲ ਵਧ ਰਹੀ ਹੈ। ਰਿਜ਼ਰਵੇਸ਼ਨ ਦੇ ਮਾਮਲੇ 'ਚ ਉਹਨਾਂ ਨੂੰ ਜੋ ਮਿਲੀ ਹੈ ਰਿਜ਼ਰਵੇਸ਼ਨ, ਉਹ ਉਹਦੀਆਂ ਹੱਕਦਾਰ ਨੇ, ਕਿਉਂਕਿ ਸਾਡੀ ਆਬਾਦੀ ਦਾ 50% ਹਿੱਸਾ ਔਰਤਾਂ ਦਾ ਹੈ। ਔਰ ਉਹਨਾਂ ਦੀ ਜੋ ਸਰਗਰਮੀ ਹੈ, ਉਹ ਇਹ ਦੱਸਦੀ ਹੈ ਕਿ ਪੰਜਾਬ ਦੀ ਤਰੱਕੀ ਦੀਆਂ ਜਾਮਨ ਨੇ ਉਹ। ਔਰ ਪਿੱਛੇ ਜਿਹੇ ਮੈਂ ਖੁਦ ਪੂਰੇ ਪੰਜਾਬ ਦਾ ਸਰਵੇ ਵੇਖਿਆ ਇੱਕ, ਜਿਹਦੇ 'ਚ ਨਵੀਆਂ ਲੜਕੀਆਂ, ਘੱਟੋ ਘੱਟ 8-10 ਲੜਕੀਆਂ ਜੋ ਸਰਪੰਚ ਬਣੀਆਂ ਸੀ, ਉਹਨਾਂ ਨੇ ਪੰਜਾਬ ਦੇ ਵਿੱਚ ਕਮਾਲ ਦੀ ਤਰੱਕੀ ਕੀਤੀ, ਕਰਵਾਈ ਪਿਛਲੇ ਸਾਲਾਂ ਦੇ ਵਿੱਚ। ਔਰ ਇਸ ਤਰ੍ਹਾਂ ਤਰੱਕੀ ਕੀਤੀ ਪੂਰੇ ਪੂਰੇ ਪਿੰਡ ਨੇ, ਜਿਵੇਂ ਇੱਕ ਪਰਿਵਾਰ ਤਰੱਕੀ ਕਰਦਾ ਹੁੰਦਾ ਹੈ। ਜਿਸ ਤਰ੍ਹਾਂ ਪਿੰਡ ਦੀ ਨਿਕਾਸੀ ਦਾ ਪਾਣੀ ਦਾ ਵਧੀਆ ਪ੍ਰਬੰਧ ਕੀਤਾ ਤੇ ਉਹਨਾਂ ਨੇ ਸਕੂਲਾਂ ਦਾ ਸ਼ਾਨਦਾਰ ਸਫਾਈ ਦਾ ਪ੍ਰਬੰਧ ਕੀਤਾ ਤੇ ਉਹਨਾਂ ਦੀ ਜੋ ਟ੍ਰੇਨਿੰਗ ਹੈ ਬੱਚਿਆਂ ਦੀ, ਉਹ ਬੜਾ ਧਿਆਨ ਦਿੱਤਾ ਉਹਨਾਂ 'ਤੇ। ਤੇ ਦੂਸਰੀ ਗੱਲ ਉਹਨਾਂ ਨੇ ਜੋ ਕੀਤੀ ਖਾਸ, ਉਹ ਇਹ ਕਿ ਉਹਨਾਂ ਨੇ ਪਿੰਡ ਦੇ ਵਿੱਚ ਸ਼ਾਂਤੀ ਬਣਾਈ ਰੱਖਣ ਦੀ ਪਹਿਲ ਕੀਤੀ। ਪੁਲਿਸ ਕੇਸ ਬਹੁਤ ਘੱਟ ਜਾਣ ਦਿੱਤੇ, ਕਿਉਂਕਿ ਕੁਦਰਤੀ ਤੌਰ 'ਤੇ ਔਰਤਾਂ ਸੁਭਾਅ ਪੱਖੋਂ ਕੋਮਲ ਹੁੰਦੀਆਂ ਨੇ ਤੇ ਲੋਕ ਉਹਨਾਂ ਦੀ ਗੱਲ ਮੰਨ ਵੀ ਲੈਂਦੇ ਨੇ। ਤੇ ਇਸ ਕਰਕੇ ਪੰਚ ਤੇ ਸਰਪੰਚ ਜੋ ਲੜਕੀਆਂ ਬਣ ਕੇ ਆ ਰਹੀਆਂ ਨੇ, ਤੇ ਭਾਵੇਂ ਉਹ ਪਿੰਡ ਦੀਆਂ ਨੂੰਹਾਂ ਹੋਣ ਤੇ ਭਾਵੇਂ ਉਹ ਪਿੰਡ ਦੀਆਂ ਲੜਕੀਆਂ ਹੋਣ, ਤੇ ਉਹਨਾਂ ਨੂੰ ਜੀ ਆਇਆਂ ਆਖਣਾ ਬਣਦਾ। ਔਰ ਦੂਸਰੀ ਗੱਲ ਇਹ ਵੀ ਹੈ ਕਿ ਜਿਹੜੇ 5 ਸਾਲ ਉਹ ਕੰਮ ਕਰਨ, ਉਹਨਾਂ ਨੂੰ ਕੰਮ ਕਰਨ ਦਿੱਤਾ ਜਾਵੇ, ਉਹਨਾਂ ਨੂੰ ਖੁੱਲ੍ਹ ਕੇ ਕੰਮ ਕਰਨ ਦਿੱਤਾ ਜਾਵੇ। ਉਹਦੇ 'ਚ ਮਰਦਾਂ ਦੀ ਸਰਦਾਰੀ ਨਹੀਂ ਹੋਣੀ ਚਾਹੀਦੀ ਪਰਿਵਾਰ ਦੇ ਮੈਂਬਰਾਂ ਦੀ, ਉਹਨਾਂ ਨੂੰ ਖੁਦ ਕੰਮ ਕਰਨ ਦਿੱਤਾ ਜਾਵੇ ਔਰ ਖੁਦ ਉਹ ਕੰਮ ਕਰਨ ਵੀ। ਔਰ ਜਦੋਂ ਉਹ ਕੰਮ ਕਰਨਗੀਆਂ ਤਾਂ ਪੰਜਾਬ ਦੀ ਕਾਇਆ ਕਲਪ ਹੋਣੀ ਬਿਲਕੁਲ ਤੈਅ ਹੈ, ਬੜੀ ਸੁਭਾਵਿਕ ਹੈ। ਇਸ ਲਈ ਇਹ ਸ਼ੁਭ ਸ਼ਗਨ ਹੈ। ਤੇ ਮੈਂ ਫਿਰ ਇੱਕ ਵਾਰੀ ਲੜਕੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਉਹ ਬੜੇ ਜੋਸ਼ੋ ਖਰੋਸ਼ ਨਾਲ ਇਹ ਚੋਣਾਂ ਲੜਨ ਔਰ ਚੋਣਾਂ ਜਿੱਤਣ ਤੇ ਪੰਜਾਬ ਦੇ ਪਿੰਡਾਂ ਦਾ ਵਿਕਾਸ ਦੀਆਂ ਜਾਮਨ ਬਣਨ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।